ਓਮ ਸ਼ਾਂਤੀ। ਅੱਜ ਸੁਣਦੇ ਹਾਂ 29 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਯਾਦ ਨਾਲ ਯਾਦ ਮਿਲਦੀ ਹੈ। ਜੋ ਬੱਚੇ ਪਿਆਰ ਨਾਲ ਬਾਪ ਨੂੰ ਯਾਦ ਕਰਦੇ ਨੇ, ਉਹਨਾਂ ਦੀ ਕਸ਼ਿਸ਼ ਬਾਪ ਨੂੰ ਵੀ ਹੁੰਦੀ ਹੈ। ਪ੍ਰਸ਼ਨ ਹੈ, ਤੁਹਾਡੀ ਪਰਿਪੱਕਵ ਅਵਸਥਾ ਦੀ ਨਿਸ਼ਾਨੀ ਕੀ ਹੈ? ਉਸ ਅਵਸਥਾ ਨੂੰ ਪਾਉਣ ਦਾ ਪੁਰਸ਼ਾਰਥ ਸੁਣਾਓ। ਤੁਹਾਡੀ ਪਰਿਪੱਕਵ ਅਵਸਥਾ ਦੀ ਨਿਸ਼ਾਨੀ ਕੀ ਹੈ? ਉਸ ਅਵਸਥਾ ਨੂੰ ਪਾਉਣ ਦਾ ਪੁਰਸ਼ਾਰਥ ਸੁਣਾਓ। ਉੱਤਰ, ਜਦੋਂ ਤੁਸੀਂ ਬੱਚਿਆਂ ਦੀ ਪਰਿਪੱਕਵ ਅਵਸਥਾ ਯਾਨੀ ਸੰਪੂਰਨ ਅਵਸਥਾ ਹੋਏਗੀ, ਉਦੋਂ ਸਭ ਕਰਮਿੰਦਰੀਆਂ ਸ਼ੀਤਲ ਹੋ ਜਾਣਗੀਆਂ। ਕਰਮਿੰਦਰੀਆਂ ਤੋਂ ਕੋਈ ਵੀ ਉਲਟਾ ਸੁਲਟਾ ਕੰਮ ਨਹੀਂ ਹੋਵੇਗਾ। ਅਵਸਥਾ ਅਚਲ ਅਡੋਲ ਬਣ ਜਾਵੇਗੀ। ਉਸ ਸਮੇਂ ਦੀ ਅਡੋਲ ਅਵਸਥਾ ਨਾਲ 21 ਜਨਮਾਂ ਦੇ ਲਈ ਕਰਮਿੰਦਰੀਆਂ ਵਸ਼ ਹੋ ਜਾਣਗੀਆਂ। ਇਸ ਅਵਸਥਾ ਨੂੰ ਪਾਉਣ ਦੇ ਲਈ ਆਪਣੀ ਜਾਂਚ ਰੱਖੋ। ਨੋਟ ਕਰਨ ਨਾਲ ਸਾਵਧਾਨ ਰਹੋਗੇ। ਯੋਗ ਬਲ ਨਾਲ ਹੀ ਕਰਮਿੰਦਰੀਆਂ ਨੂੰ ਵਸ਼ ਕਰਨਾ ਹੈ। ਯੋਗ ਨਾਲ ਹੀ ਤੁਹਾਡੀ ਅਵਸਥਾ ਪਰਿਪੱਕਵ ਬਣੇਗੀ। ਓਮ ਸ਼ਾਂਤੀ। ਇਹ ਹੈ ਯਾਦ ਦੀ ਯਾਤਰਾ। ਸਾਰੇ ਬੱਚੇ ਇਸ ਯਾਤਰਾ ਤੇ ਰਹਿੰਦੇ ਨੇ। ਸਿਰਫ ਤੁਸੀਂ ਇੱਥੇ ਨਜ਼ਦੀਕ ਵਿੱਚ ਹੋ। ਜੋ ਜੋ ਵੀ ਨੇ ਬਾਪ ਨੂੰ ਯਾਦ ਕਰਦੇ ਨੇ, ਉਹ ਆਟੋਮੈਟਿਕਲੀ ਨਜ਼ਦੀਕ ਆ ਜਾਂਦੇ ਨੇ। ਜਿਵੇਂ ਚੰਦਰਮਾ ਦੇ ਅੱਗੇ ਕੋਈ ਸਿਤਾਰੇ ਬੜੇ ਨਜ਼ਦੀਕ ਹੁੰਦੇ ਨੇ, ਕੋਈ ਬਹੁਤ ਚਮਕਦੇ ਨੇ, ਕੋਈ ਨਜ਼ਦੀਕ, ਕੋਈ ਦੂਰ ਵੀ ਹੁੰਦੇ ਨੇ। ਦੇਖਣ ਹੀ ਚਾਹੁੰਦਾ ਸਟਾਰ ਬਹੁਤ ਚਮਕਦਾ ਹੈ, ਬੜਾ ਨੇੜੇ ਹੈ, ਇਹ ਚਮਕਦਾ ਨਹੀਂ ਹੈ। ਤੁਹਾਡਾ ਹੀ ਗਾਇਨ ਹੈ। ਤੁਸੀਂ ਹੋ ਗਿਆਨ ਯੋਗ ਦੇ ਸਿਤਾਰੇ। ਗਿਆਨ ਸੂਰਜ ਮਿਲਿਆ ਹੈ ਬੱਚਿਆਂ ਨੂੰ। ਬਾਪ ਬੱਚਿਆਂ ਨੂੰ ਯਾਦ ਕਰਦੇ ਨੇ ਜੋ ਸਰਵਿਸੇਬਲ ਬੱਚੇ ਨੇ। ਬਾਪ ਹੈ ਸਰਵ ਸ਼ਕਤੀਵਾਨ, ਉਸ ਬਾਪ ਨੂੰ ਯਾਦ ਕਰਦੇ ਨੇ। ਯਾਦ ਨਾਲ ਯਾਦ ਮਿਲਦੀ ਹੈ। ਜਿੱਥੇ ਜਿੱਥੇ ਅਜਿਹੇ ਸਰਵਿਸ ਐਬਲ ਬੱਚੇ ਨੇ, ਬਾਬਾ ਵੀ ਉਹਨਾਂ ਬੱਚਿਆਂ ਨੂੰ ਯਾਦ ਕਰਦੇ ਨੇ, ਬੱਚੇ ਵੀ ਯਾਦ ਕਰਦੇ ਨੇ। ਜੋ ਬੱਚੇ ਯਾਦ ਨਹੀਂ ਕਰਦੇ, ਉਹਨਾਂ ਨੂੰ ਬਾਪ ਵੀ ਯਾਦ ਨਹੀਂ ਕਰਦੇ, ਉਹਨਾਂ ਨੂੰ ਬਾਪ ਦੀ ਯਾਦ ਵੀ ਨਹੀਂ ਪਹੁੰਚਦੀ। ਯਾਦ ਨਾਲ ਯਾਦ ਜ਼ਰੂਰ ਮਿਲਦੀ ਹੈ। ਬੱਚਿਆਂ ਨੂੰ ਯਾਦ ਕਰਨਾ ਹੈ। ਬੱਚੇ ਪੁੱਛਦੇ ਨੇ, ਬਾਬਾ ਅਸੀਂ ਤੁਹਾਨੂੰ ਯਾਦ ਕਰਦੇ ਹਾਂ। ਬਾਬਾ ਕਹਿੰਦੇ, ਕਿਉਂ ਨਹੀਂ? ਇਸ ਰੀਤੀ ਬਾਪ ਨੂੰ ਕਿਉਂ ਨਹੀਂ ਯਾਦ ਕਰਦੇ? ਜੋ ਜ਼ਿਆਦਾ ਪਵਿੱਤਰ ਨੇ, ਬਾਪ ਤੋਂ ਬਹੁਤ ਪਿਆਰ ਹੈ, ਕਸ਼ਿਸ਼ ਵੀ ਐਵੇਂ ਕਰਦੇ ਨੇ। ਹਰੇਕ ਆਪਣੇ ਆਪ ਤੋਂ ਪੁੱਛੇ, ਅਸੀਂ ਕਿੱਥੋਂ ਤੱਕ ਬਾਬਾ ਨੂੰ ਯਾਦ ਕਰਦੇ ਹਾਂ?
ਇੱਕ ਦੀ ਯਾਦ ਵਿੱਚ ਰਹਿਣ ਨਾਲ ਪੁਰਾਣੀ ਦੁਨੀਆ ਭੁੱਲ ਜਾਂਦੀ ਹੈ। ਬਾਪ ਨੂੰ ਯਾਦ ਕਰਦੇ ਕਰਦੇ ਬਾਪ ਨਾਲ ਜਾ ਕੇ ਮਿਲਦੇ ਹਾਂ। ਹੁਣ ਮਿਲਣ ਦਾ ਸਮਾਂ ਆਇਆ ਹੋਇਆ ਹੈ। ਡਰਾਮਾ ਦਾ ਰਾਜ ਬਾਬਾ ਨੇ ਸਮਝਾਇਆ। ਬਾਪ ਆ ਕੇ ਬੱਚਿਆਂ ਨੂੰ ਆਪਣਾ ਰੂਹਾਨੀ ਬੱਚਾ ਬਣਾਉਂਦੇ ਨੇ। ਪਤਿਤ ਤੋਂ ਪਾਵਨ ਕਿਵੇਂ ਬਣੋ, ਸੋ ਆ ਕੇ ਸਿਖਾਉਂਦੇ ਨੇ। ਬਾਪ ਤਾਂ ਇੱਕ ਹੀ ਹੈ, ਉਹਨਾਂ ਨੂੰ ਸਭ ਯਾਦ ਕਰਦੇ ਨੇ, ਪਰ ਯਾਦ ਸਭ ਨੂੰ ਨੰਬਰ ਵਾਰ ਆਪਣੇ ਆਪਣੇ ਪੁਰਸ਼ਾਰਥ ਅਨੁਸਾਰ ਮਿਲਦੀ ਹੈ। ਜਿੰਨਾ ਬਹੁਤ ਯਾਦ ਕਰੋਗੇ, ਉਹ ਜਿਵੇਂ ਕਿ ਸਾਹਮਣੇ ਖੜੇ ਨੇ। ਕਰਮਾਤੀਤ ਅਵਸਥਾ ਅਜਿਹੀ ਹੋਣੀ ਹੈ, ਜਿੰਨਾ ਯਾਦ ਕਰੋਗੇ ਕਰਮਿੰਦਰੀਆਂ ਚੰਚਲ ਨਹੀਂ ਹੋਣਗੀਆਂ। ਕਰਮਿੰਦਰੀਆਂ ਚੰਚਲ ਬਹੁਤ ਹੁੰਦੀਆਂ ਨੇ ਨਾ, ਇਸ ਨੂੰ ਮਾਇਆ ਕਿਹਾ ਜਾਂਦਾ ਹੈ। ਕਰਮਿੰਦਰੀਆਂ ਤੋਂ ਕੁਝ ਵੀ ਖਰਾਬ ਕਰਮ ਨਾ ਹੋਵੇ, ਇੱਥੇ ਯੋਗ ਬਲ ਨਾਲ ਕਰਮਿੰਦਰੀਆਂ ਨੂੰ ਵਸ਼ ਕਰਨਾ ਹੈ। ਉਹ ਲੋਕ ਤਾਂ ਦਵਾਈਆਂ ਨਾਲ ਵਸ਼ ਕਰਦੇ। ਬੱਚੇ ਕਹਿੰਦੇ ਨੇ, ਬਾਬਾ ਇਹ ਕਿਉਂ ਨਹੀਂ ਵਸ਼ ਹੁੰਦੀਆਂ? ਬਾਬਾ ਕਹਿੰਦੇ ਨੇ, ਬੱਚੇ ਜਿੰਨਾ ਤੁਸੀਂ ਯਾਦ ਵਿੱਚ ਰਹੋਗੇ ਕਰਮਿੰਦਰੀਆਂ ਵਸ਼ ਹੁੰਦੀਆਂ ਜਾਣਗੀਆਂ। ਇਸ ਨੂੰ ਕਿਹਾ ਜਾਂਦਾ ਹੈ ਕਰਮਾਤੀਤ ਅਵਸਥਾ। ਉਹ ਸਿਰਫ ਯਾਦ ਦੀ ਯਾਤਰਾ ਨਾਲ ਹੀ ਹੁੰਦਾ ਹੈ। ਇਸ ਲਈ ਭਾਰਤ ਦਾ ਪ੍ਰਾਚੀਨ ਰਾਜਯੋਗ ਗਾਇਆ ਹੋਇਆ ਹੈ। ਸੋ ਤਾਂ ਭਗਵਾਨ ਹੀ ਆ ਕੇ ਸਿਖਾਉਂਦੇ ਨੇ। ਭਗਵਾਨ ਸਿਖਾਉਂਦੇ ਨੇ ਸਿਰਫ ਆਪਣੇ ਬੱਚਿਆਂ ਨੂੰ। ਤੁਸੀਂ ਇਹਨਾਂ ਵਿਕਾਰੀ ਕਰਮਿੰਦਰੀਆਂ ਤੇ ਯੋਗ ਬਲ ਨਾਲ ਜਿੱਤ ਪਾਉਣ ਦਾ ਪੁਰਸ਼ਾਰਥ ਕਰਨਾ ਹੈ। ਸੰਪੂਰਨ ਪਿਛਾੜੀ ਵਿੱਚ ਬਣੋਗੇ। ਜਦੋਂ ਪਰਿਪੱਕਵ ਅਵਸਥਾ ਹੋਏਗੀ, ਫਿਰ ਕੋਈ ਵੀ ਕਰਮਿੰਦਰੀਆਂ ਚੰਚਲ ਨਹੀਂ ਕਰਨਗੀਆਂ, ਚੰਚਲਤਾ ਨਹੀਂ ਕਰਨਗੀਆਂ। ਹੁਣ ਚੰਚਲਤਾ ਬੰਦ ਹੋਣ ਨਾਲ ਫਿਰ 21 ਜਨਮਾਂ ਦੇ ਲਈ ਕੋਈ ਕਰਮਿੰਦਰੀ ਧੋਖਾ ਨਹੀਂ ਦੇਵੇਗੀ। 21 ਜਨਮਾਂ ਦੇ ਲਈ ਕਰਮਿੰਦਰੀਆਂ ਵਸ਼ ਹੋ ਜਾਂਦੀਆਂ ਨੇ। ਸਭ ਤੋਂ ਮੁੱਖ ਹੈ ਕਾਮ ਵਿਕਾਰ। ਯਾਦ ਕਰਦੇ ਕਰਦੇ ਕਰਮਿੰਦਰੀਆਂ ਵਸ਼ ਹੁੰਦੀਆਂ ਜਾਣਗੀਆਂ। ਹੁਣ ਕਰਮਿੰਦਰੀਆਂ ਨੂੰ ਵਸ਼ ਕਰਨ ਨਾਲ ਅੱਧਾ ਕਲਪ ਦੇ ਲਈ ਇਨਾਮ ਮਿਲਦਾ ਹੈ। ਵਸ਼ ਨਹੀਂ ਕਰ ਸਕਦੇ, ਫਿਰ ਪਾਪ ਰਹਿ ਜਾਂਦੇ ਨੇ। ਤੁਹਾਡੇ ਪਾਪ ਯੋਗ ਬਲ ਨਾਲ ਕੱਟਦੇ ਜਾਣਗੇ। ਤੁਸੀਂ ਪਵਿੱਤਰ ਹੁੰਦੇ ਜਾਂਦੇ ਹੋ। ਇਹ ਹੈ ਨੰਬਰ 1 ਸਬਜੈਕਟ। ਬੁਲਾਉਂਦੇ ਵੀ ਨੇ ਪਤਿਤ ਤੋਂ ਪਾਵਨ ਹੋਣ ਦੇ ਲਈ। ਬਾਪ ਆ ਕੇ ਪਾਵਨ ਬਣਾਉਂਦੇ ਨੇ। ਬਾਪ ਹੀ ਨੌਲੇਜਫੁਲ ਹੈ। ਬਾਪ ਕਹਿੰਦੇ, ਬੱਚੇ ਆਪਣੇ ਆਪ ਨੂੰ ਆਤਮਾ ਸਮਝੋ, ਬਾਪ ਨੂੰ ਯਾਦ ਕਰੋ। ਇਹ ਵੀ ਇੱਕ ਨੌਲੇਜ ਹੈ। ਇੱਕ ਹੈ ਯੋਗ ਦੀ ਨੌਲੇਜ, ਦੂਜੀ ਹੈ 84 ਜਨਮਾਂ ਦੇ ਚੱਕਰ ਦੀ ਨੌਲੇਜ। ਦੋ ਨੌਲੇਜ ਹੈ। ਉਸ ਵਿੱਚ ਦੈਵੀ ਗੁਣ ਆਟੋਮੈਟਿਕਲੀ ਮਰਜ ਨੇ। ਬੱਚੇ ਜਾਣਦੇ ਨੇ ਅਸੀਂ ਮਨੁੱਖ ਤੋਂ ਦੇਵਤਾ ਬਣਦੇ ਹਾਂ ਤਾਂ ਦੈਵੀ ਗੁਣ ਜ਼ਰੂਰ ਧਾਰਨ ਕਰਨੇ ਨੇ। ਆਪਣੀ ਜਾਂਚ ਕਰਨੀ ਹੈ। ਨੋਟ ਕਰਨ ਨਾਲ ਆਪਣੇ ਉੱਪਰ ਸਾਵਧਾਨ ਰਹੋਗੇ। ਆਪਣੀ ਜਾਂਚ ਰੱਖੋਗੇ ਤਾਂ ਕੋਈ ਭੁੱਲ ਨਹੀਂ ਹੋਏਗੀ। ਬਾਬਾ ਖੁਦ ਕਹਿੰਦੇ, ਮਮੇਕਮ ਯਾਦ ਕਰੋ, ਤੁਸੀਂ ਹੀ ਮੈਨੂੰ ਬੁਲਾਇਆ, ਕਿਉਂਕਿ ਤੁਸੀਂ ਜਾਣਦੇ ਹੋ ਬਾਬਾ ਪਤਿਤ ਪਾਵਨ ਹੈ। ਉਹ ਜਦੋਂ ਆਂਦੇ ਨੇ ਆ ਕੇ ਉਦੋਂ ਡਾਇਰੈਕਸ਼ਨ ਦਿੰਦੇ ਨੇ। ਹੁਣ ਇਸ ਡਾਇਰੈਕਸ਼ਨ ਤੇ ਅਮਲ ਕਰਨਾ ਹੈ ਆਤਮਾਵਾਂ ਨੂੰ। ਤੁਸੀਂ ਪਾਰਟ ਵਜਾਉਂਦੇ ਹੋ ਸਰੀਰ ਦੁਆਰਾ, ਬਾਪ ਨੂੰ ਜ਼ਰੂਰ ਇਸ ਸਰੀਰ ਵਿੱਚ ਆਣਾ ਪਵੇ। ਇਹ ਬੜੀਆਂ ਵੰਡਰਫੁਲ ਗੱਲਾਂ ਨੇ। ਤ੍ਰਿਮੂਰਤੀ ਦਾ ਚਿੱਤਰ ਕਿੰਨਾ ਕਲੀਅਰ ਹੈ। ਬ੍ਰਹਮਾ ਤਪੱਸਿਆ ਕਰਕੇ ਅਜਿਹਾ ਬਣਦੇ ਨੇ, ਫਿਰ 84 ਜਨਮਾਂ ਬਾਅਦ ਇਹ ਬਣਦੇ ਨੇ। ਇਹ ਵੀ ਬੁੱਧੀ ਵਿੱਚ ਯਾਦ ਰਹੇ, ਅਸੀਂ ਬ੍ਰਾਹਮਣ ਸੋ ਦੇਵਤਾ ਸੀ, ਫਿਰ 84 ਦਾ ਚੱਕਰ ਲਗਾਇਆ, ਹੁਣ ਦੇਵਤਾ ਬਣਨ ਦੇ ਲਈ ਆਏ ਹਾਂ। ਜਦੋਂ ਦੇਵਤਾਵਾਂ ਦੀ ਡਿਨਾਇਸਟੀ ਪੂਰੀ ਹੋ ਜਾਂਦੀ ਹੈ, ਭਗਤੀ ਮਾਰਗ ਵਿੱਚ ਬੜੇ ਪ੍ਰੇਮ ਨਾਲ ਉਹਨਾਂ ਨੂੰ ਯਾਦ ਕਰਦੇ ਹਾਂ। ਹੁਣ ਉਹ ਬਾਪ ਤੁਹਾਨੂੰ ਇਹ ਪਦ ਪਾਉਣ ਦੇ ਲਈ ਯੁਕਤੀ ਦੱਸਦੇ ਨੇ। ਯਾਦ ਬਹੁਤ ਸਹਿਜ ਹੈ, ਸਿਰਫ ਬੁੱਧੀ ਸੋਨੇ ਦਾ ਬਰਤਨ ਚਾਹੀਦੀ ਹੈ। ਜਿੰਨਾ ਪੁਰਸ਼ਾਰਥ ਕਰੋਗੇ ਓਨੀ ਪੁਆਇੰਟਸ ਇਮਰਜ ਹੋਣਗੀਆਂ। ਗਿਆਨ ਵੀ ਚੰਗਾ ਸੁਣਾਉਂਦੇ ਰਹਿਣਗੇ, ਸਮਝਣਗੇ। ਸਾਡੇ ਵਿੱਚ ਬਾਬਾ ਪ੍ਰਵੇਸ਼ ਕਰਕੇ ਜਿਵੇਂ ਮੁਰਲੀ ਚਲਾ ਰਹੇ ਨੇ, ਬਾਬਾ ਵੀ ਬਹੁਤ ਮਦਦ ਕਰਦੇ ਨੇ। ਹੋਰਾਂ ਦਾ ਵੀ ਕਲਿਆਣ ਕਰਨਾ ਹੈ, ਉਹ ਵੀ ਡਰਾਮਾ ਵਿੱਚ ਨੋਂਦ ਹੈ। ਇੱਕ ਸੈਕਿੰਡ ਨਾ ਮਿਲੇ ਦੂਜੇ ਨਾਲ ਟਾਈਮ ਪਾਸ ਹੁੰਦਾ ਜਾਂਦਾ ਹੈ। ਐਨੇ ਵਰੇ ਐਨੇ ਮਹੀਨੇ ਕਿਵੇਂ ਪਾਸ ਹੁੰਦੇ ਨੇ? ਸ਼ੁਰੂ ਤੋਂ ਲੈ ਕੇ ਟਾਈਮ ਪਾਸ ਹੁੰਦਾ ਆਇਆ। ਇਹ ਸੈਕਿੰਡ ਫਿਰ 5000 ਵਰੇ ਬਾਅਦ ਰਿਪੀਟ ਕਰਾਂਗੇ। ਇਹ ਚੰਗੀ ਤਰ੍ਹਾਂ ਸਮਝਣਾ ਹੈ। ਇੱਕ ਬਾਪ ਨੂੰ ਯਾਦ ਕਰਨਾ ਹੈ ਜਿਸ ਨਾਲ ਵਿਕਰਮ ਵਿਨਾਸ਼ ਹੋਣਗੇ, ਹੋਰ ਕੋਈ ਉਪਾਅ ਨਹੀਂ ਹੈ। ਐਨਾ ਸਮੇਂ ਜੋ ਕੁਝ ਕਰਦੇ ਆਏ ਹੋ ਉਹ ਸਭ ਸੀ ਭਗਤੀ। ਕਹਿੰਦੇ ਨੇ ਭਗਤੀ ਦਾ ਫਲ ਭਗਵਾਨ ਦੇਣਗੇ। ਕੀ ਫਲ ਦੇਣਗੇ, ਕਦੋਂ ਤੇ ਕਿਵੇਂ ਦਿੰਦੇ ਨੇ, ਇਹ ਕੁਝ ਵੀ ਪਤਾ ਨਹੀਂ। ਬਾਪ ਜਦੋਂ ਫਲ ਦੇਣ ਦੇ ਲਈ ਆਵੇ ਤਾਂ ਲੈਣ ਵਾਲੇ ਤੇ ਦੇਣ ਵਾਲੇ ਇਕੱਠੇ ਹੁੰਦੇ ਨੇ। ਡਰਾਮਾ ਦਾ ਪਾਰਟ ਅੱਗੇ ਚੱਲਦਾ ਜਾਂਦਾ ਹੈ ਸਾਰੇ ਡਰਾਮਾ ਵਿੱਚ। ਹੁਣ ਇਹ ਹੈ ਅੰਤਿਮ ਲਾਈਫ, ਲਾਸਟ ਲਾਈਫ। ਹੋ ਸਕਦਾ ਹੈ ਕੋਈ ਸਰੀਰ ਵੀ ਛੱਡ ਦੇ, ਕੋਈ ਹੋਰ ਪਾਰਟ ਵਜਾਣਾ ਹੈ ਤਾਂ ਜਨਮ ਵੀ ਲੈ ਸਕਦੇ ਨੇ। ਕਿਸੇ ਦਾ ਬਹੁਤ ਹਿਸਾਬ ਕਿਤਾਬ ਹੋਏਗਾ ਤਾਂ ਜਨਮ ਲੈ ਸਕਦੇ ਨੇ। ਕਿਸੇ ਦੇ ਬਹੁਤ ਪਾਪ ਹੋਣਗੇ ਤਾਂ ਘੜੀ ਘੜੀ ਇੱਕ ਜਨਮ ਲੈ, ਫਿਰ ਦੂਜਾ ਤੀਜਾ ਜਨਮ ਲੈ, ਸਰੀਰ ਛੱਡਦੇ ਰਹਿਣਗੇ। ਗਰਭ ਵਿੱਚ ਗਿਆ, ਦੁੱਖ ਭੋਗਿਆ, ਫਿਰ ਸਰੀਰ ਛੱਡਿਆ, ਫਿਰ ਦੂਜਾ ਲਿਆ। ਕਾਸ਼ੀ ਕਲਵਟ ਵਿੱਚ ਇਹ ਹਾਲਤ ਹੁੰਦੀ ਹੈ। ਪਾਪਾਂ ਦਾ ਬੋਝਾ ਸਿਰ ਤੇ ਬਹੁਤ ਹੈ, ਯੋਗ ਬਲ ਹੈ ਨਹੀਂ। ਕਾਸ਼ੀ ਕਲਵਟ ਖਾਨਾ ਇਹ ਹੈ ਆਪਣੇ ਸਰੀਰ ਦਾ ਘਾਤ ਕਰਨਾ। ਆਤਮਾ ਸਮਝਦੀ ਹੈ ਇਹ ਘਾਤ ਕਰਦੇ ਨੇ। ਕਹਿੰਦੀ ਵੀ ਹੈ ਬਾਬਾ ਜਦੋਂ ਤੁਸੀਂ ਆਓਗੇ ਅਸੀਂ ਤੁਹਾਡੇ ਤੇ ਬਲਿਹਾਰ ਜਾਵਾਂਗੇ। ਬਾਕੀ ਭਗਤੀ ਮਾਰਗ ਵਿੱਚ ਬਲੀ ਚੜ੍ਹਦੇ ਨੇ, ਉਹ ਭਗਤੀ ਹੋ ਜਾਂਦੀ ਹੈ। ਦਾਨ ਪੁੰਨ ਤੀਰਥ ਆਦਿ ਜੋ ਕਰਦੇ ਨੇ ਉਹ ਕਿਸ ਨਾਲ ਲੈਣ ਦੇਣ ਹੁੰਦੀ ਹੈ? ਪਾਪ ਆਤਮਾਵਾਂ ਨਾਲ। ਰਾਵਣ ਰਾਜ ਹੈ ਨਾ। ਬਾਪ ਕਹਿੰਦੇ ਨੇ ਖਬਰਦਾਰੀ ਨਾਲ ਲੈਣ ਦੇਣ ਕਰਨਾ। ਕਿਤੇ ਕੋਈ ਖਰਾਬ ਕੰਮ ਵਿੱਚ ਲਗਾਇਆ ਤਾਂ ਸਿਰ ਤੇ ਬੋਝਾ ਚੜ੍ਹ ਜਾਏਗਾ। ਦਾਨ ਪੁੰਨ ਵੀ ਬੜਾ ਖਬਰਦਾਰੀ ਨਾਲ ਕਰਨਾ ਹੁੰਦਾ ਹੈ।
ਗਰੀਬਾਂ ਨੂੰ ਅੰਨ ਤੇ ਕੱਪੜੇ ਦਾ ਦਾਨ ਕੀਤਾ ਜਾਂਦਾ ਹੈ। ਅੱਜ ਕੱਲ੍ਹ ਧਰਮਸ਼ਾਲਾ ਆਦਿ ਬਣਾ ਕੇ ਦਿੰਦੇ ਨੇ। ਸਾਹੂਕਾਰਾਂ ਦੇ ਲਈ ਵੱਡੇ ਵੱਡੇ ਮਹਿਲ ਨੇ, ਗਰੀਬਾਂ ਦੇ ਲਈ ਝੋਪੜੀਆਂ। ਉਹ ਤਾਂ ਗੰਦੇ ਨਾਲਿਆਂ ਦੇ ਅੱਗੇ ਵੀ ਰਹਿ ਜਾਂਦੇ ਨੇ। ਉਸ ਕਿਚੜੇ ਦੀ ਖਾਦ ਬਣਦੀ ਹੈ ਜੋ ਵਿਕਦੀ ਹੈ, ਜਿਸ ਤੇ ਫਿਰ ਖੇਤੀ ਆਦਿ ਹੁੰਦੀ ਹੈ। ਸਤਯੁਗ ਵਿੱਚ ਅਜਿਹੇ ਕਿਚੜੇ ਤੇ ਖੇਤੀ ਨਹੀਂ ਹੁੰਦੀ, ਉੱਥੇ ਨਵੀਂ ਮਿੱਟੀ ਹੁੰਦੀ ਹੈ। ਉਸ ਦਾ ਨਾਮ ਹੈ ਪੈਰਾਡਾਈਜ਼। ਨਾਮ ਗਾਇਆ ਹੋਇਆ ਹੈ ਪੁਖਰਾਜ ਪਰੀ, ਸਬਜ਼ ਪਰੀ, ਰਤਨ ਹੈ ਨਾ। ਕੋਈ ਕਿੰਨੀ ਸਰਵਿਸ ਕਰਦੇ, ਕੋਈ ਕਿੰਨੀ ਕਰਦੇ। ਕੋਈ ਕਹਿੰਦੇ ਅਸੀਂ ਸਰਵਿਸ ਨਹੀਂ ਕਰ ਸਕਦੇ। ਬਾਬਾ ਦੇ ਰਤਨ ਤਾਂ ਸਭ ਨੇ ਨਾ, ਪਰ ਉਸ ਵਿੱਚ ਨੰਬਰਵਾਰ ਪੁਰਸ਼ਾਰਥ ਅਨੁਸਾਰ ਨੇ ਜੋ ਪੂਜੇ ਜਾਂਦੇ ਨੇ। ਪੂਜਾ ਹੁੰਦੀ ਹੈ ਦੇਵਤਾਵਾਂ ਦੀ। ਭਗਤੀ ਮਾਰਗ ਵਿੱਚ ਅਨੇਕਾਂ ਦੀ ਪੂਜਾਵਾਂ ਹੁੰਦੀਆਂ ਨੇ। ਇਹ ਸਭ ਡਰਾਮਾ ਵਿੱਚ ਨੋਂਦ ਹੈ, ਜਿਸ ਨੂੰ ਦੇਖ ਕੇ ਮਜ਼ਾ ਆਉਂਦਾ ਹੈ। ਅਸੀਂ ਐਕਟਰ ਹਾਂ। ਇਸ ਸਮੇਂ ਤੁਹਾਨੂੰ ਨੌਲੇਜ ਮਿਲਦੀ ਹੈ, ਤੁਸੀਂ ਬਹੁਤ ਖੁਸ਼ ਹੁੰਦੇ ਹੋ, ਜਾਣਦੇ ਹੋ ਭਗਤੀ ਦਾ ਪਾਠ ਹੈ। ਭਗਤੀ ਵਿੱਚ ਵੀ ਬੜੇ ਖੁਸ਼ ਹੁੰਦੇ ਨੇ। ਗੁਰੂ ਨੇ ਕਿਹਾ ਮਾਲਾ ਫੇਰੋ, ਬਸ ਖੁਸ਼ੀ ਨਾਲ ਫੇਰਦੇ ਰਹਿੰਦੇ, ਸਮਝ ਕੁਝ ਨਹੀਂ। ਸ਼ਿਵ ਨਿਰਾਕਾਰ ਹੈ, ਉਸ ਤੇ ਭਲਾ ਦੁੱਧ ਪਾਣੀ ਕਿਉਂ ਚੜਾਉਂਦੇ ਨੇ? ਮੂਰਤੀਆਂ ਨੂੰ ਭੋਗ ਲਗਾਉਂਦੇ ਨੇ, ਉਹ ਕੋਈ ਖਾਂਦੀਆਂ ਥੋੜੀ ਨੇ। ਭਗਤੀ ਦਾ ਵਿਸਤਾਰ ਕਿੰਨਾ ਵੱਡਾ ਹੈ। ਭਗਤੀ ਹੈ ਝਾੜ, ਗਿਆਨ ਹੈ ਬੀਜ। ਰਚਤਾ ਤੇ ਰਚਨਾ ਨੂੰ ਸਿਵਾਏ ਤੁਸੀਂ ਬੱਚਿਆਂ ਦੇ ਔਰ ਕੋਈ ਨਹੀਂ ਜਾਣਦੇ। ਕੋਈ ਕੋਈ ਬੱਚੇ ਤਾਂ ਆਪਣੀ ਹੱਡੀਆਂ ਵੀ ਸਰਵਿਸ ਵਿੱਚ ਸੁਆਹ ਕਰਨ ਵਾਲੇ ਨੇ। ਤੁਹਾਨੂੰ ਕੋਈ ਕਹਿੰਦੇ ਨੇ ਇਹ ਤੁਹਾਡੀ ਕਲਪਨਾ ਹੈ। ਅਰੇ ਇਹ ਤਾਂ ਵਰਲਡ ਦੀ ਹਿਸਟਰੀ ਜੀਓਗ੍ਰਾਫੀ ਰਿਪੀਟ ਹੁੰਦੀ ਹੈ, ਕਲਪਨਾ ਰਿਪੀਟ ਥੋੜੀ ਹੁੰਦੀ ਹੈ। ਇਹ ਤਾਂ ਨੌਲੇਜ ਹੈ, ਇਹ ਨਵੀਆਂ ਗੱਲਾਂ ਨੇ ਨਵੀਂ ਦੁਨੀਆ ਦੇ ਲਈ। ਭਗਵਾਨ ਉਵਾਚ, ਭਗਵਾਨ ਵੀ ਨਇਆ, ਉਸਦੇ ਮਾਂ ਬਾਪ ਵੀ ਨਹੀਂ। ਉਹ ਕਹਿੰਦੇ ਨੇ ਕ੍ਰਿਸ਼ਨ ਭਗਵਾਨ ਉਵਾਚ, ਤੁਸੀਂ ਕਹਿੰਦੇ ਹੋ ਸ਼ਿਵ ਭਗਵਾਨ ਉਵਾਚ। ਹਰੇਕ ਦੀਆਂ ਆਪਣੀਆਂ ਆਪਣੀਆਂ ਗੱਲਾਂ ਨੇ, ਇੱਕ ਨਾ ਮਿਲੇ ਦੂਜੇ ਨਾਲ। ਇਹ ਹੈ ਪੜ੍ਹਾਈ, ਸਕੂਲ ਵਿੱਚ ਪੜ੍ਹਦੇ ਹੋ, ਕਲਪਨਾ ਦੀ ਕੋਈ ਗੱਲ ਨਹੀਂ। ਬਾਪ ਹੈ ਗਿਆਨ ਦਾ ਸਾਗਰ, ਨੌਲੇਜਫੁਲ। ਜਦ ਕਿ ਰਿਸ਼ੀ ਮੁਨੀ ਕਹਿੰਦੇ ਅਸੀਂ ਰਚਤਾ ਰਚਨਾ ਨੂੰ ਨਹੀਂ ਜਾਣਦੇ, ਉਹਨਾਂ ਨੂੰ ਨੌਲੇਜ ਕਿੱਥੋਂ ਮਿਲੀ? ਜਦ ਕਿ ਆਦਿ ਸਨਾਤਨ ਦੇਵੀ ਦੇਵਤਾ ਧਰਮ ਵੀ ਨਹੀਂ ਜਾਣਦੇ, ਆਦਿ ਸਨਾਤਨ ਦੇਵੀ ਦੇਵਤਾ ਹੀ ਨਹੀਂ ਜਾਣਦੇ। ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਅਜਿਹਾ ਪਦ ਪਾਇਆ। ਫਿਰ ਸੰਗਮ ਯੁੱਗ ਜਦੋਂ ਆਵੇ ਤਾਂ ਬਾਪ ਆ ਕੇ ਇਹ ਸਾਰੀਆਂ ਗੱਲਾਂ ਸਮਝਾਉਂਦੇ ਨੇ। ਨਵੇਂ ਨਵੇਂ ਇਹਨਾਂ ਗੱਲਾਂ ਵਿੱਚ ਮੂਝਦੇ ਨੇ, ਕਹਿੰਦੇ ਨੇ ਬਸ ਤੁਸੀਂ ਐਨੇ ਥੋੜੇ ਹੀ ਰਾਈਟ ਹੋ, ਬਾਕੀ ਸਭ ਝੂਠੇ ਨੇ। ਤੁਸੀਂ ਸਮਝਾਉਂਦੇ ਹੋ ਗੀਤਾ ਜੋ ਮਾਈ ਬਾਪ ਹੈ, ਉਸ ਨੂੰ ਹੀ ਖੰਡਨ ਕਰ ਦਿੱਤਾ, ਬਾਕੀ ਸਭ ਰਚਨਾ ਹੈ, ਉਸ ਤੋਂ ਵਰਸਾ ਮਿਲ ਨਾ ਸਕੇ। ਵੇਦ ਸ਼ਾਸਤਰਾਂ ਵਿੱਚ ਰਚਤਾ ਰਚਨਾ ਦੀ ਨੌਲੇਜ ਹੋ ਨਾ ਸਕੇ। ਪਹਿਲੇ ਦੱਸੋ ਵੇਦਾਂ ਵਿੱਚ ਕਿਹੜਾ ਧਰਮ ਸਥਾਪਨ ਹੋਇਆ? ਧਰਮ ਹੈ ਹੀ ਚਾਰ, ਹਰੇਕ ਧਰਮ ਦਾ ਧਰਮ ਸ਼ਾਸਤਰ ਇੱਕ ਹੁੰਦਾ ਹੈ।
ਬਾਪ ਬ੍ਰਾਹਮਣ ਕੁਲ ਸਥਾਪਨ ਕਰਦੇ ਨੇ। ਬ੍ਰਾਹਮਣ ਹੀ ਸੂਰਜਵੰਸ਼ੀ ਚੰਦਰਵੰਸ਼ੀ ਕੁਲ ਵਿੱਚ ਆਪਣਾ ਪਦ ਪਾਉਂਦੇ ਨੇ। ਹੁਣ ਬਾਪ ਆ ਕੇ ਤੁਹਾਨੂੰ ਸਨਮੁਖ ਸਮਝਾਉਂਦੇ ਨੇ ਇਸ ਰਥ ਦੁਆਰਾ। ਰਥ ਜ਼ਰੂਰ ਚਾਹੀਦਾ ਹੈ ਨਾ। ਆਤਮਾ ਹੈ ਨਿਰਾਕਾਰ, ਉਸ ਨੂੰ ਸਾਕਾਰ ਸਰੀਰ ਮਿਲਦਾ ਹੈ। ਆਤਮਾ ਕੀ ਚੀਜ਼ ਹੈ ਉਸ ਨੂੰ ਨਹੀਂ ਜਾਣਦੇ ਤਾਂ ਬਾਪ ਨੂੰ ਕਿਵੇਂ ਜਾਣਨਗੇ? ਰਾਈਟ ਤਾਂ ਬਾਪ ਹੀ ਸੁਣਾਉਂਦੇ ਨੇ, ਬਾਕੀ ਸਭ ਹੈ ਅਨਰਾਈਟੀਅਸ, ਜਿਸ ਤੋਂ ਫਾਇਦਾ ਕੁਝ ਵੀ ਨਹੀਂ। ਮਾਲਾ ਕਿਸ ਦੀ ਸਿਮਰਦੇ ਨੇ ਕੁਝ ਪਤਾ ਨਹੀਂ। ਬਾਪ ਨੂੰ ਨਹੀਂ ਜਾਣਦੇ। ਬਾਪ ਖੁਦ ਆ ਕੇ ਆਪਣਾ ਪਰਿਚੈ ਦਿੰਦੇ ਨੇ। ਗਿਆਨ ਨਾਲ ਸਦਗਤੀ ਹੁੰਦੀ ਹੈ। ਅੱਧਾ ਕਲਪ ਹੈ ਗਿਆਨ ਤੇ ਅੱਧਾ ਕਲਪ ਹੈ ਭਗਤੀ। ਭਗਤੀ ਸ਼ੁਰੂ ਹੁੰਦੀ ਹੈ ਰਾਵਣ ਰਾਜ ਤੋਂ। ਭਗਤੀ ਤੋਂ ਸੀੜੀ ਉਤਰਦੇ ਉਤਰਦੇ ਤਮੋ ਪ੍ਰਧਾਨ ਬਣ ਗਏ ਹੋ। ਕਿਸੇ ਦੇ ਵੀ ਆਕੂਪੇਸ਼ਨ ਨੂੰ ਨਹੀਂ ਜਾਣਦੇ। ਭਗਵਾਨ ਦੀ ਕਿੰਨੀ ਪੂਜਾ ਕਰਦੇ, ਜਾਣਦੇ ਕੁਛ ਵੀ ਨਹੀਂ। ਬਾਪ ਸਮਝਾਉਂਦੇ ਨੇ ਐਨਾ ਉੱਚ ਪਦ ਪਾਉਣ ਦੇ ਲਈ ਆਪਣੇ ਆਪ ਨੂੰ ਆਤਮਾ ਸਮਝਣਾ ਹੈ, ਇੱਕ ਬਾਪ ਨੂੰ ਯਾਦ ਕਰਨਾ ਹੈ। ਇਸ ਵਿੱਚ ਹੀ ਮਿਹਨਤ ਹੈ। ਜੇਕਰ ਕਿਸੇ ਦੀ ਮੋਟੀ ਬੁੱਧੀ ਹੈ ਤਾਂ ਮੋਟੀ ਬੁੱਧੀ ਨਾਲ ਹੀ ਯਾਦ ਕਰੇ, ਪਰ ਯਾਦ ਤਾਂ ਇੱਕ ਨੂੰ ਕਰੇ ਨਾ। ਗਾਉਂਦੇ ਨੇ ਨਾ ਕਿ ਬਾਬਾ ਜਦੋਂ ਤੁਸੀਂ ਆਓਗੇ ਤੁਹਾਡੇ ਨਾਲ ਬੁੱਧੀ ਯੋਗ ਜੋੜਾਂਗੇ। ਹੁਣ ਬਾਪ ਆਏ ਹੋਏ ਨੇ, ਤੁਸੀਂ ਸਭ ਕਿਸ ਨਾਲ ਮਿਲਨ ਮਨਾਉਣ ਆਏ ਹੋ? ਜੋ ਪ੍ਰਾਣਦਾਨ ਦਿੰਦੇ ਨੇ, ਆਤਮਾ ਨੂੰ ਅਮਰ ਲੋਕ ਵਿੱਚ ਲੈ ਜਾਂਦੇ ਨੇ। ਬਾਬਾ ਨੇ ਸਮਝਾਇਆ, ਕਾਲ ਤੇ ਜਿੱਤ ਪਹਿਨਾਂਦਾ ਹਾਂ, ਤੁਹਾਨੂੰ ਅਮਰ ਲੋਕ ਲੈ ਜਾਂਦਾ ਹਾਂ। ਦਿਖਾਉਂਦੇ ਨੇ ਅਮਰ ਕਥਾ ਪਾਰਵਤੀ ਨੂੰ ਸੁਣਾਈ। ਹੁਣ ਅਮਰਨਾਥ ਇੱਕ ਸ਼ਿਵ ਬਾਬਾ ਹੈ, ਹਿਮਾਲਿਆ ਪਹਾੜ ਤੇ ਬੈਠ ਕੇ ਥੋੜੀ ਕੋਈ ਕਥਾ ਸੁਣਾਣਗੇ। ਭਗਤੀ ਮਾਰਗ ਦੀ ਹਰ ਗੱਲ ਵਿੱਚ ਕਿੰਨਾ ਵੰਡਰ ਲੱਗਦਾ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਯੋਗ ਬਲ ਨਾਲ ਕਰਮਿੰਦਰੀਆਂ ਜੀਤ ਬਣ ਸੰਪੂਰਨ ਪਵਿੱਤਰ ਬਣਨਾ ਹੈ। ਇਸ ਅਵਸਥਾ ਨੂੰ ਪਾਉਣ ਦੇ ਲਈ ਆਪਣੀ ਜਾਂਚ ਕਰਦੇ ਰਹਿਣਾ ਹੈ। ਦੂਜਾ, ਸਦਾ ਬੁੱਧੀ ਵਿੱਚ ਯਾਦ ਰੱਖਣਾ ਹੈ, ਅਸੀਂ ਬ੍ਰਾਹਮਣ ਸੋ ਦੇਵਤਾ ਸੀ, ਫਿਰ ਦੇਵਤਾ ਬਣਨ ਦੇ ਲਈ ਆਏ ਹਾਂ। ਇਸ ਲਈ ਬੜੀ ਖਬਰਦਾਰੀ ਨਾਲ ਪਾਪ ਪੁੰਨ ਨੂੰ ਸਮਝ ਕੇ ਲੈਣ ਦੇਣ ਕਰਨੀ ਹੈ। ਵਰਦਾਨ ਹੈ ਸਰਵ ਸੱਤਾਵਾਂ ਨੂੰ ਸਹਿਯੋਗੀ ਬਣਾ ਕੇ ਪ੍ਰਤੱਖਤਾ ਦਾ ਪਰਦਾ ਖੋਲਣ ਵਾਲੇ ਸੱਚੇ ਸੇਵਾਧਾਰੀ ਭਵ।
ਸਰਵ ਸੱਤਾਵਾਂ ਨੂੰ ਸਹਿਯੋਗੀ ਬਣਾਏ ਪਰਤੱਖਤਾ ਦਾ ਪਰਦਾ ਖੋਲਣ ਵਾਲੇ ਸੱਚੇ ਸੇਵਾਧਾਰੀ ਭਵ। ਪਰਤੱਖਤਾ ਦਾ ਪਰਦਾ ਉਦੋਂ ਖੁੱਲੇਗਾ ਜਦੋਂ ਸਭ ਸੱਤਾ ਵਾਲੇ ਮਿਲ ਕੇ ਕਹਿਣਗੇ, ਸ੍ਰੇਸ਼ਟ ਸੱਤਾ ਈਸ਼ਵਰੀ ਸੱਤਾ ਆਧਿਆਤਮਿਕ ਸੱਤਾ ਹੈ ਤਾਂ ਇੱਕ ਪਰਮਾਤਮ ਸੱਤਾ ਹੈ। ਸਾਰੇ ਇੱਕ ਸਟੇਜ ਤੇ ਇਕੱਠਾ ਹੋ ਅਜਿਹਾ ਸਨੇਹ ਮਿਲਨ ਕਰਨ। ਇਸ ਦੇ ਲਈ ਸਭ ਨੂੰ ਸਨੇਹ ਦੇ ਸੂਤਰ ਵਿੱਚ ਬੰਨ੍ਹ ਕੇ ਨੇੜੇ ਲਿਆਓ, ਸਹਿਯੋਗੀ ਬਣਾਓ। ਇਹ ਸਨੇਹ ਹੀ ਚੁੰਬਕ ਬਣੇਗਾ ਜੋ ਇੱਕ ਨਾਲ ਸਭ ਸੰਗਠਿਤ ਰੂਪ ਵਿੱਚ ਬਾਪ ਦੀ ਸਟੇਜ ਤੇ ਪਹੁੰਚਣਗੇ। ਹੁਣ ਅੰਤਿਮ ਪ੍ਰਤੱਖਤਾ ਦੇ ਹੀਰੋ ਪਾਰਟ ਵਿੱਚ ਨਿਮਿਤ ਬਣਨ ਦੀ ਸੇਵਾ ਕਰੋ ਤਾਂ ਕਹਾਂਗੇ ਸੱਚੇ ਸੇਵਾਧਾਰੀ। ਸਲੋਗਨ ਹੈ, ਸੇਵਾ ਦੁਆਰਾ ਸਰਵ ਦੀਆਂ ਦੁਆਵਾਂ ਪ੍ਰਾਪਤ ਕਰਨਾ ਇਹ ਅੱਗੇ ਵਧਣ ਦੀ ਲਿਫਟ ਹੈ। ਸੇਵਾ ਦੁਆਰਾ ਸਭ ਦੀਆਂ ਦੁਆਵਾਂ ਪ੍ਰਾਪਤ ਕਰਨਾ ਇਹ ਅੱਗੇ ਵਧਣ ਦੀ ਲਿਫਟ ਹੈ। ਓਮ ਸ਼ਾਂਤੀ।